ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਗੁਰਦੁਆਰਾ ਸਾਹਿਬ ਵਿੱਚੋਂ ਪਾਠੀ ਸਾਹਿਬਾਨਾਂ ਵੱਲੋਂ ਹੋਕਾ ਕੀਤਾ ਜਾ ਰਿਹਾ ਸੀ। ਸਪੀਕਰ ਵਿੱਚ ਆਵਾਜ਼ ਆ ਰਹੀ ਸੀ। ਪਾਠੀ ਸਾਹਿਬ: ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਮੂਹ ਨਗਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੱਲ੍ਹ ਸਵੇਰੇ 4 ਵਜੇ ਤੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਗੁਰਦੁਆਰਾ ਸਾਹਿਬ ਵਿੱਚੋਂ ਪ੍ਰਭਾਤ ਫੇਰੀਆਂ ਕੱਢੀਆਂ ਜਾਣਗੀਆਂ। ਇਹਨਾਂ ਪ੍ਰਭਾਤ ਫੇਰੀਆਂ ਵਿੱਚੋਂ ਯੋਗਦਾਨ ਪਾ ਕੇ ਆਪਣਾ ਜੀਵਨ ਸਫਲ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਧੰਨ ਕੌਰ, ਜਿਸ ਦੀ ਉਮਰ ਕਰੀਬ 55 ਸਾਲ ਦੀ ਹੈ, ਹੱਥ ਵਿੱਚ ਮਾਲਾ ਫੇਰਦੀ ਹੋਈ ਵਾਹਿਗੁਰੂ ਵਾਹਿਗੁਰੂ ਕਰਦੀ ਹੋਈ ਤੁਰੀ ਆ ਰਹੀ ਹੈ। ਨਾਲ ਨਾਲ ਹੋਕਾ ਵੀ ਸੁਣ ਰਹੀ ਹੈ। ਸਿਰ 'ਤੇ ਚੁੰਨੀ, ਸਧਾਰਨ ਪੇਂਡੂ ਪਹਿਰਾਵਾ, ਸਿਹਤ ਦਰਮਿਆਨੀ। ਸੜਕ ਦੀ ਹਾਲਤ ਕੁਝ ਖਾਸ ਚੰਗੀ ਨਹੀਂ, ਭਾਵ ਕਿ ਦੋਨੋਂ ਤਰਫਾਂ ਰੂੜੀਆਂ ਹਨ, ਜਿਨ੍ਹਾਂ ਨੂੰ ਵੇਖ ਕੇ ਨੱਕ ਢੱਕ ਲੈਂਦੀ ਹੈ। ਥੋੜ੍ਹਾ ਹੋਰ ਅੱਗੇ ਆਉਂਦੀ ਹੈ। ਸੜਕ ਵਿੱਚ ਟੋਇਆ ਵੇਖ ਸਲਵਾਰ ਦਾ ਇੱਕ ਪੌਂਚਾ ਉੱਚਾ ਚੁੱਕ ਕੇ ਪਾਸੇ ਦੀ ਲੰਘਦੀ ਹੈ। ਨੱਕ ਤੋਂ ਚੁੰਨੀ ਲਾਹ ਕੇ ਹੌਲੀ-ਹੌਲੀ ਬੜਬੜਾਉਂਦੀ ਲੱਗਦੀ ਹੈ। ਧੰਨ ਕੌਰ: ਇਹ ਸਰਪੰਚ ਮਰਨਾ ਵੋਟਾਂ ਤਾਂ ਲੈ ਲਊ, ਪਰ ਪਿੰਡ ਦਾ ਸੁਧਾਰ ਪਤਾ ਨਹੀਂ ਕਦੋਂ ਕਰਨਾ ਇਹਨੇ। ਫੇਰ ਥੋੜ੍ਹੀ ਦੂਰ ਅੱਗੇ ਚੱਲਦੀ ਹੈ। ਅੱਗੇ ਕੁੱਤਾ ਆ ਜਾਂਦਾ ਹੈ। ਅੱਕ ਕੇ ਉਸ 'ਤੇ ਰੋੜਾ ਮਾਰਨ ਲੱਗਦੀ ਹੈ। ਧੰਨ ਕੌਰ: ਚੱਲ ਵੇ ਚੱਲ, ਲੱਤ ਤਾਂ ਤੁੜਾ ਲਈ ਮੈਥੋਂ। ਇਹਨਾਂ ਜਾਨਵਰਾਂ ਨੂੰ ਵੀ ਪਤਾ ਨਹੀਂ ਲੱਗਦਾ ਕਿਹਦੇ 'ਤੇ ਭੌਂਕਣਾ ਹੈ, ਕਿਹਦੇ 'ਤੇ ਨਹੀਂ। ਫਿਰ ਮਾਲਾ ਫੇਰ ਕੇ ਵਾਹਿਗੁਰੂ ਵਾਹਿਗੁਰੂ ਕਰਨ ਲੱਗਦੀ ਹੈ। ਉਸਦੇ ਕੋਲ ਇੱਕ 14-15 ਸਾਲ ਦਾ ਲੜਕਾ ਸਾਈਕਲ 'ਤੇ ਲੰਘਦਾ ਹੈ ਤੇ ਹੱਸ ਕੇ ਉਸਨੂੰ ਕਹਿੰਦਾ ਹੈ। ਲੜਕਾ: ਬੇਬੇ, ਜੇ ਜਾਨਵਰਾਂ ਨੂੰ ਇੰਨੀ ਸਮਝ ਹੁੰਦੀ ਤਾਂ ਉਹ ਇਸ ਜੂਨ ਵਿੱਚ ਕਿਉਂ ਆਉਂਦੇ? ਧੰਨ ਕੌਰ: ਚੱਲ ਵੇ ਚੱਲ, ਪਿੱਛਾ ਨਾ ਬਣਾ ਲਈਂ ਮੈਥੋਂ। ਲੜਕਾ ਹੱਸਦਾ ਹੋਇਆ ਅੱਗੇ ਨਿਕਲ ਗਿਆ। ਧੰਨ ਕੌਰ ਵੱਡਾ ਸਾਰਾ ਗੇਟ ਖੋਲ੍ਹ ਕੇ ਵਾਹਿਗੁਰੂ ਵਾਹਿਗੁਰੂ ਕਰਦੀ ਹੋਈ ਘਰ ਦੇ ਅੰਦਰ ਦਾਖਲ ਹੋ ਗਈ। ਵਿਹੜੇ ਵਿੱਚ ਡਹੇ ਹੋਏ ਮੰਜੇ 'ਤੇ ਬੈਠ ਗਈ। ਉਸ ਦੀ ਨੂੰਹ ਪੰਮੀ ਧਾਰ ਚੋ ਕੇ ਹਜੇ ਬਾਲਟੀ ਹੱਥ ਵਿੱਚ ਹੈ। ਧੰਨ ਕੌਰ ਨੂੰ ਵੇਖ ਕੇ ਪੁੱਛਦੀ ਹੈ। ਪੰਮੀ ਮੁਸਕਰਾ ਕੇ: ਬੇਬੇ ਜੀ, ਆ ਗਏ ਤੁਸੀਂ? ਧੰਨ ਕੌਰ: ਨਹੀਂ, ਹਜੇ ਗੁਰਦੁਆਰੇ ਹੀ ਆਂ। ਪੰਮੀ: ਬੇਬੇ ਜੀ, ਮੈਂ ਤਾਂ ਊਈਂ ਪੁੱਛ ਲਿਆ। ਧੰਨ ਕੌਰ: ਨੀ ਊਈਂ ਕਿਉਂ? ਇੰਨੀਆਂ ਮੋਟੀਆਂ-ਮੋਟੀਆਂ ਰੱਬ ਨੇ ਤੈਨੂੰ ਅੱਖਾਂ ਦਿੱਤੀਆਂ, ਸਾਹਮਣੇ ਮੰਜੇ 'ਤੇ ਬੈਠਾ ਤੈਨੂੰ ਬੰਦਾ ਨਹੀਂ ਦਿਸਦਾ? ਪੰਮੀ: ਬੇਬੇ ਜੀ, ਚਾਹ ਲਿਆਵਾਂ? ਧੰਨ ਕੌਰ: ਕਿਉਂ, ਪੁੱਛ ਕੇ ਲਿਆਉਣੀ ਐ? ਗੁਰਦੁਆਰੇ ਮੈਂ ਪਾਠ ਸੁਣ ਕੇ ਆਈ ਆਂ, ਉੱਥੋਂ ਚਾਹਵਾਂ ਨਹੀਂ ਪੀ ਕੇ ਆਉਂਦੀ। ਨੀ ਪੰਮੀ ਮੁਸਕਰਾਉਂਦੀ ਹੋਈ ਰਸੋਈ ਵਿੱਚ ਚਾਹ ਲੈਣ ਚਲੀ ਗਈ। ਧੰਨ ਕੌਰ ਫਿਰ ਤੋਂ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਈ। ਪੰਮੀ ਚਾਹ ਦਾ ਗਲਾਸ ਟਰੇ ਵਿੱਚ ਰੱਖ ਕੇ ਲਿਆਉਂਦੀ ਹੈ। ਧੰਨ ਕੌਰ ਚੁੱਕਣ ਲੱਗਦੀ ਹੈ, ਪਰ ਗਲਾਸ ਥੱਲੇ ਡਿੱਗ ਜਾਂਦਾ ਹੈ। ਧੰਨ ਕੌਰ: ਨੀ ਹੱਥ ਵਿੱਚ ਬਰਕਤ ਹੈ ਨਹੀਂ ਤੇਰੇ, ਇੱਕ ਗਲਾਸ ਨਹੀਂ ਸਾਂਭ ਸਕਦੀ, ਸਾਰਾ ਘਰ ਕਿੱਥੋਂ ਸਾਂਭੇਂਗੀ? ਫੇਰ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਜਾਂਦੀ ਹੈ। ਪੰਮੀ ਚੁੱਪਚਾਪ ਗਲਾਸ ਚੁੱਕ ਕੇ ਰਸੋਈ ਵਿੱਚ ਚਲੀ ਗਈ। ਧੰਨ ਕੌਰ: ਨੀ ਸਿਰ ਵਿੱਚ ਪਾ ਦੇ ਮੇਰੇ ਚਾਹ, ਹੱਥ ਵਿੱਚ ਤੈਥੋਂ ਫੜਾਈ ਨਹੀਂ ਗਈ। ਰੋਟੀ ਲੈ ਆ ਪਾ ਕੇ, ਝੁਲਸ ਲਵਾਂ ਮੈਂ ਦੋ ਜਿਹੜੀਆਂ ਝੁਲਸ ਜਾਂਦੀਆਂ।
ਇੰਨੇ ਨੂੰ ਘਰ ਦਾ ਬੂਹਾ ਖੜਕਿਆ। ਇੱਕ 50 ਕੁ ਸਾਲ ਦੀ ਔਰਤ ਘਰ ਵਿੱਚ ਦਾਖ਼ਲ ਹੁੰਦੀ ਹੈ। ਔਰਤ: ਧੰਨ ਕੁਰੇ, ਘਰੇ ਈ ਆਂ? ਧੰਨ ਕੌਰ: ਹਾਂ ਭੈਣੇ ਮਿੱਡੋ, ਲੰਘ ਆ ਗਾਂਹ। ਨੀ ਬਹੂ, ਪਾਣੀ ਲਿਆ ਬਾਹਰ। ਬਹਿ ਜਾ ਮੰਜੇ 'ਤੇ। ਮਿੱਡੋ ਮੰਜੇ 'ਤੇ ਬਹਿੰਦੀ ਹੋਈ, ਭੈਣ, ਆਹ ਹੋਕਾ ਸੁਣਿਆ ਬਾਬੇ ਦਾ? ਪੰਮੀ ਪਾਣੀ ਲਿਆਉਂਦੀ ਹੈ, ਫਿਰ ਪਾਣੀ ਦੇ ਕੇ ਚੌਂਕੇ ਚਲੀ ਜਾਂਦੀ ਹੈ। ਧੰਨ ਕੌਰ: ਹਾਂ ਭੈਣੇ, ਪ੍ਰਭਾਤ ਫੇਰੀਆਂ ਸ਼ੁਰੂ ਹੋਣ ਲੱਗੀਆਂ, ਬੜਾ ਈ ਨੇਕ ਕੰਮ ਐ ਭੈਣੇ। ਫਿਰ ਹੱਥ ਜੋੜ ਕੇ ਉੱਪਰ ਵੱਲ ਨੂੰ ਵੇਖ ਕੇ। ਧੰਨ ਕੌਰ: ਮੈਂ ਤਾਂ 3 ਵਜੇ ਹੀ ਉੱਠ ਜਾਂਦੀ ਆਂ। ਫਿਰ ਦੁਖੀ ਹੋ ਜਾਂਦੀ ਹੈ। ਆਹ ਜਦੋਂ ਦਾ ਬੰਤੋ ਦਾ ਬਾਪੂ ਮੁੱਕਿਆ, ਦੀਦਿਆਂ 'ਚੋਂ ਨੀਂਦ ਮੁੱਕ ਗਈ। ਠੰਡਾ ਹੌਂਕਾ ਭਰਦੀ ਫਿਰ ਗੱਲ ਬਦਲ ਕੇ, ਤੂੰ ਹੋਰ ਦੱਸ, ਰੋਟੀ ਦੀ ਸੇਵਾ? ਇੱਕ 15 ਕੁ ਸਾਲ ਦੀ ਕੁੜੀ ਸਕੂਲ ਵਰਦੀ ਵਿੱਚ ਉੱਪਰੋਂ ਚੁਬਾਰੇ ਵਿੱਚੋਂ ਪੌੜੀਆਂ ਉਤਰਦੀ ਹੋਈ ਇਹਨਾਂ ਦੀਆਂ ਗੱਲਾਂ ਸੁਣਦੀ ਹੋਈ ਕੋਲੇ ਦੀ ਲੰਘ ਕੇ ਪੰਮੀ ਕੋਲ ਚੌਂਕੇ ਵਿੱਚ ਚਲੀ ਜਾਂਦੀ ਹੈ। ਸਕੂਲ ਬੈਗ ਮੰਜੇ 'ਤੇ ਧੰਨ ਕੌਰ ਕੋਲ ਰੱਖ ਦਿੰਦੀ ਹੈ। ਮਿੱਡੋ: ਨਹੀਂ ਨਹੀਂ ਭੈਣੇ, ਰੋਟੀ ਤਾਂ ਮੈਂ ਖਾ ਕੇ ਆਈ ਆਂ, ਗਾਜਰਾਂ ਧਰੀਆਂ ਸੀ ਵਹੁਟੀ ਨੇ, ਮਸਾਂ ਹੀ ਖਾਧੀਆਂ, ਮਿਰਚਾਂ ਹੀ ਮਿਰਚਾਂ। ਬੁਰਾ ਜਿਹਾ ਮੂੰਹ ਬਣਾਉਂਦੀ ਹੈ। ਧੰਨ ਕੌਰ: ਆਹ ਇੱਧਰ ਵੀ ਇਹੀ ਬੇੜਾ ਗਰਕਿਆ ਪਿਆ। ਫਿਰ ਠੰਡਾ ਹੌਂਕਾ ਭਰਦੀ ਹੋਈ, ਟੈਮ ਐ ਭੈਣੇ, ਜਿਹੜਾ ਨਿਕਲ ਜੇ। ਤੂੰ ਹੋਰ ਦੱਸ, ਕਿਵੇਂ ਆਉਣਾ ਹੋਇਆ? ਕੁੜੀ ਚੌਂਕੇ ਵਿੱਚ ਬੈਠੀ ਪੰਮੀ ਦੇ ਕੂਹਣੀ ਮਾਰ ਕੇ ਧੰਨ ਕੌਰ ਤੇ ਮਿੱਡੋ ਦੀਆਂ ਗੱਲਾਂ ਵੱਲ ਇਸ਼ਾਰਾ ਕਰਦੀ ਹੈ। ਪੰਮੀ ਮੁਸਕਰਾ ਕੇ ਆਪਣੇ ਮੂੰਹ 'ਤੇ ਉਂਗਲ ਰੱਖ ਕੇ ਉਸਨੂੰ ਚੁੱਪ ਹੋਣ ਦਾ ਇਸ਼ਾਰਾ ਕਰਦੀ ਹੈ। ਮਿੱਡੋ: ਆਹ ਕੁਛ ਨਹੀਂ ਭੈਣੇ, ਮੈਂ ਤਾਂ ਕਹਿੰਦੀ ਸੀ ਬਈ ਪ੍ਰਭਾਤ ਫੇਰੀ 'ਤੇ ਇਕੱਠੇ ਜਾਇਆ ਕਰਾਂਗੇ, ਲੰਘਦੀ ਆਵਾਜ਼ ਦੇ ਲਿਆ ਕਰੀਂ। ਧੰਨ ਕੌਰ: ਚੰਗਾ ਭੈਣੇ, ਮੈਂ ਲੰਘਦੀ ਤੇਰਾ ਬੂਹਾ ਖੜਕਾ ਦਿਆ ਕਰੂੰ। ਮਿੱਡੋ: ਚੰਗਾ ਭੈਣੇ, ਮੈਂ ਜਾਂਦੀ ਆਂ। ਉੱਠ ਕੇ ਜਾਂਦੀ ਹੋਈ ਫਿਰ ਤੋਂ ਪਿੱਛੇ ਮੁੜ ਕੇ ਕੋਲ ਆ ਜਾਂਦੀ ਹੈ। ਮਿੱਡੋ: ਆ ਭਲਾ ਭੈਣੇ, ਲੰਬੜਾਂ ਦੀ ਬਹੂ ਨੂੰ ਜਵਾਕ ਹੋ ਗਿਆ? ਧੰਨ ਕੌਰ: ਹਾਂ ਭੈਣੇ, ਕੁੜੀ ਹੋਈ ਐ। ਮਿੱਡੋ: ਚੱਲ ਚੰਗਾ ਭੈਣੇ, 6 ਸਾਲ ਬਾਅਦ ਜਵਾਕ ਦਾ ਮੂੰਹ ਵੇਖਿਆ ਉਹਨਾਂ ਨੇ, ਪਤਾ ਨਹੀਂ ਕੀ ਮਾਂਹ ਮਾਰੇ ਸੀ ਵਿਚਾਰੀ ਦੇ।
ਮਾਂਹ ਉਹਨਾਂ ਦੇ ਕਾਹਦੇ ਮਾਰੇ?
ਫਿਰ ਨੇੜੇ ਹੋ ਕੇ, ਉਹਨਾਂ ਦੀ ਵਹੁਟੀ ਦਾ ਈ ਪੈਰ ਮਨਹੂਸ ਐ। ਘਰੇ ਪੈਰ ਪਾਇਆ ਤੇ ਬੱਸ ਸਾਰਾ ਕੰਮ ਕਾਰ ਈ ਬੰਨ੍ਹਤਾ। ਮਾਲਾ ਫੇਰ ਕੇ ਵਾਹਿਗੁਰੂ ਵਾਹਿਗੁਰੂ ਕਹਿੰਦੀ ਹੈ। ਧੰਨ ਕੌਰ: ਨੀ ਹੁਣ ਜੰਮੀ ਵੀ ਤਾਂ ਕੁੜੀ, ਉਹ ਵੀ ਸਤਮਾਹੀ। ਵਾਹਿਗੁਰੂ ਵਾਹਿਗੁਰੂ, ਰੱਬ ਭਲੀ ਕਰੇ। ਮਿੱਡੋ: ਚੰਗਾ ਭੈਣੇ, ਮੈਂ ਜਾਂਦੀ ਆਂ। ਫਿਰ ਜਾਂਦੀ ਜਾਂਦੀ ਠੰਡਾ ਹੌਂਕਾ ਭਰਦੀ ਐ। ਮਿੱਡੋ: ਚੰਗੀਆਂ ਵਹੁਟੀਆਂ ਤਾਂ ਰੱਬ ਨੇ ਬਣਾਈਆਂ ਈ ਬੰਦ ਕਰਤੀਆਂ। ਚਲੀ ਜਾਂਦੀ ਹੈ। ਪੰਮੀ ਚੌਂਕੇ ਵਿੱਚ ਬੈਠੀ ਰੋਟੀ ਬਣਾ ਰਹੀ ਹੈ। ਰੋਟੀ ਥਾਲ ਵਿੱਚ ਪਾ ਕੇ ਧੰਨ ਕੌਰ ਨੂੰ ਫੜਾ ਜਾਂਦੀ ਹੈ। ਫਿਰ ਰੋਟੀ ਤਵੇ 'ਤੇ ਪਾ ਕੇ। ਪੰਮੀ: ਸੁੱਖੀ ਰੋਟੀ ਹੋਰ ਦਵਾਂ? ਸੁੱਖੀ: ਨਹੀਂ ਭਾਬੀ, ਬੱਸ। ਪੰਮੀ: ਹੋਰ ਖਾ ਲਾ ਤੂੰ, ਇੱਕ ਤਾਂ ਰੋਟੀ ਖਾਧੀ ਐ ਹਜੇ। ਸੁੱਖੀ: ਨਹੀਂ ਭਾਬੀ, ਮੈਂ ਲੇਟ ਨਾ ਹੋ ਜਾਵਾਂ, ਅੱਜ ਮੇਰਾ ਪੇਪਰ ਐ ਪੰਜਾਬੀ ਦਾ, ਮੈਂ ਹਜੇ ਰੀਡਿੰਗ ਵੀ ਲੈਣੀ। ਪੰਮੀ: ਉਹ ਕੀ ਹੁੰਦਾ? ਤੂੰ ਬੇਬੇ ਤੋਂ ਲੈ ਲਈਂ, ਮੇਰੇ ਕੋਲ ਤਾਂ ਹੈ ਨਹੀਂ। ਸੁੱਖੀ ਉੱਚੀ-ਉੱਚੀ ਹੱਸਦੀ ਐ। ਸੁੱਖੀ: ਓ ਭਾਬੀ, ਰੀਡਿੰਗ ਦਾ ਮਤਲਬ ਪੜ੍ਹਨਾ, ਮੈਂ ਪੜ੍ਹਨਾ ਵੀ ਅਜੇ ਪੰਜਾਬੀ ਵੀ। ਪੰਮੀ: ਚੰਗਾ ਚੰਗਾ, ਸਾਨੂੰ ਕੀ ਪਤਾ ਅਨਪੜ੍ਹਾਂ ਨੂੰ, ਤੂੰ ਆਈ ਵੱਡੀ ਪੜ੍ਹਾਕੂ, ਸਾਡੇ ਨਾਲ ਤਾਂ ਪੰਜਾਬੀ ਵਿੱਚ ਗੱਲ ਕਰਿਆ ਕਰ। ਸੁੱਖੀ: ਚੰਗਾ ਭਾਬੀ ਚੰਗਾ, ਨਾਲੇ ਅੱਠਵੀਂ ਪਾਸ ਅਨਪੜ੍ਹ ਨਹੀਂ ਹੁੰਦੇ। ਧੰਨ ਕੌਰ ਰੋਟੀ ਖਾਂਦੀ-ਖਾਂਦੀ ਉਹਨਾਂ ਦੀਆਂ ਗੱਲਾਂ ਸੁਣ ਰਹੀ ਹੈ। ਸੁੱਖੀ ਪਿਆਰ ਤੇ ਲਗਾਤਾਰ ਪੰਮੀ ਵੱਲ ਦੇਖਦੀ ਰਹਿੰਦੀ ਹੈ। ਪੰਮੀ ਦਾ ਧਿਆਨ ਉਸ ਵੱਲ ਜਾਂਦਾ ਹੈ। ਪੰਮੀ: ਕੀ ਹੋ ਗਿਆ, ਆਏਂ ਕਾਹਤੋਂ ਵੇਖੀ ਜਾਂਦੀ ਐਂ? ਸੁੱਖੀ: ਭਾਬੀ, ਇੱਕ ਗੱਲ ਪੁੱਛਾਂ? ਪੰਮੀ: ਹਾਂ ਪੁੱਛ, ਭਲਾ ਦੋ ਪੁੱਛ। ਮੁਸਕਰਾਉਂਦੀ ਹੈ। ਸੁੱਖੀ: ਇਹ ਪਿਆਰ, ਨਿਮਰਤਾ, ਇਹ ਸਹਿਣਸ਼ੀਲਤਾ ਤੈਨੂੰ ਇਹ ਸਾਰਾ ਕੁਝ ਵਿਰਸੇ ਵਿੱਚ ਮਿਲਿਆ? ਪੰਮੀ: ਮਤਲਬ? ਸੁੱਖੀ: ਮਤਲਬ ਨਹੀਂ ਭਾਬੀ, ਮਤਲਬ ਹੁੰਦਾ ਐ। ਪੰਮੀ: ਚੰਗਾ ਚੰਗਾ, ਹੁਣ ਤੂੰ ਤਾਂ ਮੈਨੂੰ ਪੜ੍ਹਾਉਣ ਈ ਲੱਗ ਗਈ। ਸੁੱਖੀ: ਨਹੀਂ ਭਾਬੀ, ਉਹ ਗੱਲ ਨਹੀਂ। ਧੰਨ ਕੌਰ ਉਹਨਾਂ ਦੀਆਂ ਗੱਲਾਂ ਵੱਲ ਹੋਰ ਕੰਨ ਕਰ ਲੈਂਦੀ। ਪੰਮੀ: ਫੇਰ ਕੀ ਗੱਲ ਐ? ਸੁੱਖੀ: ਭਾਬੀ, ਬੇਬੇ ਸਵੇਰੇ ਸਾਜਰੇ ਗੁਰਦੁਆਰੇ ਜਾਂਦੀ ਐ, ਗੁਰਬਾਣੀ ਸੁਣ ਕੇ ਘਰੇ ਵੜਦੀ ਐ, ਫੇਰ ਹੱਥ ਵਿੱਚ ਸਾਰਾ ਦਿਨ ਮਾਲਾ ਰਹਿੰਦੀ ਐ, ਵਾਹਿਗੁਰੂ ਵਾਹਿਗੁਰੂ ਕਰਦੀ ਰਹਿੰਦੀ ਐ। ਪਰ। ਪੰਮੀ: ਪਰ ਕੀ? ਸੁੱਖੀ: ਭਾਬੀ, ਫੇਰ ਸਾਰਾ ਦਿਨ ਬੇਬੇ ਦੀ ਜੀਭ ਵਿੱਚੋਂ ਗੁਰਬਾਣੀ ਦਾ ਰਸ ਨਹੀਂ, ਸਗੋਂ ਨਿੰਮ ਦੇ ਪੱਤਿਆਂ ਤੋਂ ਵੀ ਕੌੜਾ ਰਸ ਚੋਂਦਾ ਰਹਿੰਦਾ ਐ, ਜਿਹੜਾ ਸਾਰਾ ਦਿਨ ਫੇਰ ਤੇਰੇ 'ਤੇ ਡੁੱਲ੍ਹਦਾ। ਪਰ ਤੂੰ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਐਂ। ਤੂੰ ਤਾਂ ਕਦੇ ਬੇਬੇ ਨੂੰ ਮੋੜ ਕੇ ਜਵਾਬ ਦਿੱਤਾ, ਨਾ ਕਦੇ ਬੁਰਾ ਮੰਨਿਆ, ਫੇਰ ਵੀ ਤੇਰਾ ਮੂੰਹ ਖਿੜਿਆ-ਖਿੜਿਆ ਰਹਿੰਦਾ ਐ। ਹੈਰਾਨ ਹੋ ਕੇ ਪੰਮੀ ਵੱਲ ਵੇਖਦੀ ਐ। ਸੁੱਖੀ: ਇਹ ਕਿਵੇਂ ਭਾਬੀ, ਤੇਰੇ ਵਿੱਚ ਇੰਨੀ ਸਹਿਣਸ਼ੀਲਤਾ ਕਿਵੇਂ ਐ? ਪੰਮੀ ਮੁਸਕਰਾਉਂਦੀ ਐ। ਧੰਨ ਕੌਰ ਉਹਨਾਂ ਦੀਆਂ ਗੱਲਾਂ ਸੁਣਦੀ ਹੋਈ ਰੋਟੀ ਖਾ ਕੇ ਥਾਲ ਮੰਜੇ ਦੇ ਥੱਲੇ ਰੱਖ ਦਿੰਦੀ ਐ। ਧੰਨ ਕੌਰ: ਨੀ ਸੁੱਖੀਏ, ਸਕੂਲ ਨਹੀਂ ਜਾਣਾ? ਟੈਮ ਵੇਖ ਲਾ ਆਪਦਾ। ਸੁੱਖੀ: ਜਾਣਾ ਐ ਬੇਬੇ, ਟੈਮ ਹੈਗਾ ਅਜੇ ਸਕੂਲ ਦਾ। ਧੰਨ ਕੌਰ ਚੌਂਕੇ ਵੱਲ ਵੇਖਦੀ ਹੋਈ ਚੁੱਪ ਕਰਕੇ ਬੈਠ ਜਾਂਦੀ ਹੈ ਤੇ ਫੇਰ ਤੋਂ ਸੁੱਖੀ ਤੇ ਪੰਮੀ ਦੀਆਂ ਗੱਲਾਂ ਸੁਣਨ ਲੱਗ ਜਾਂਦੀ ਹੈ। ਧੰਨ ਕੌਰ ਤਾਂ ਬਾਹਰ ਮੰਜੇ 'ਤੇ ਬੈਠਿਆਂ ਕੰਨ ਪੰਮੀ ਤੇ ਸੁੱਖੀ ਦੀਆਂ ਗੱਲਾਂ ਵੱਲ ਹੈ। ਪੰਮੀ: ਇੰਨਾ ਪਿਆਰ ਤੇ ਇੰਨੀ ਨਿਮਰਤਾ ਗੁਰਬਾਣੀ ਪੜ੍ਹਨ ਤੇ ਸੁਣਨ ਨਾਲ ਆਉਂਦੀ ਹੈ। ਹਾਂ, ਮੈਂ ਵਾਧੂ ਵਾਰੀ ਵੇਖਿਆ ਤੈਨੂੰ ਪਾਠ ਕਰਦਿਆਂ। ਤੈਨੂੰ ਕੀਹਨੇ ਸਿਖਾਇਆ ਭਾਬੀ? ਪੰਮੀ: ਮੇਰਾ ਬਾਪੂ ਪੜ੍ਹਦਾ ਹੁੰਦਾ ਸੀ, ਉਹਨੂੰ ਵੇਖ ਕੇ ਮੈਂ ਪੜ੍ਹਨੀ ਸਿੱਖ ਗਈ।
ਸੁੱਖੀ: ਭਾਬੀ, ਤੂੰ ਕਦੇ ਗੁਰਦੁਆਰੇ ਤਾਂ ਜਾਂਦੀ ਨਹੀਂ, ਫਿਰ ਵੀ ਗੁਰਬਾਣੀ ਤੈਨੂੰ ਕਿੰਨੀ ਆਉਂਦੀ ਐ? ਪੰਮੀ: ਇਹ ਘਰ ਵੀ ਗੁਰਦੁਆਰਾ ਹੀ ਹੁੰਦਾ ਹੈ। ਸੁੱਖੀ: ਤੇ ਨਾਲੇ ਇਸ ਘਰ ਵਿੱਚ ਰਹਿਣ ਵਾਲੇ ਜੀਅ, ਸੰਗਤ ਤੇ ਘਰ ਦਾ ਕੰਮ-ਕਾਰ, ਸੇਵਾ, ਬਸ ਇਹ ਗੱਲਾਂ ਨੂੰ ਸਮਝਣ ਦੀ ਲੋੜ ਹੁੰਦੀ ਐ। ਸੁੱਖੀ: ਪਰ ਭਾਬੀ, ਬੇਬੇ ਤੈਨੂੰ ਕਿੰਨਾ ਖਰਵਾ ਬੋਲਦੀ ਐ, ਤੈਨੂੰ ਬੁਰਾ ਨਹੀਂ ਲੱਗਦਾ? ਪੰਮੀ: ਲੱਗਦਾ ਤਾਂ ਹੈਗਾ, ਪਰ ਥੋੜ੍ਹੇ ਕੁ ਚਿਰ ਲਈ। ਫਿਰ ਹੱਸਦੀ ਹੋਈ, ਕੋਈ ਨਾ, ਘਰੇ ਮਾਂ ਵੀ ਕਹਿ ਹੀ ਦਿੰਦੀ ਹੁੰਦੀ ਸੀ। ਧੰਨ ਕੌਰ ਸੁਣ ਕੇ ਹੈਰਾਨ ਹੋ ਜਾਂਦੀ ਹੈ ਤੇ ਬਾਹਰ ਬੈਠੀ ਸੋਚਦੀ ਹੈ। ਧੰਨ ਕੌਰ: ਮੈਂ ਤਾਂ ਕਦੇ ਇਹਦੇ ਨਾਲ ਇੰਨਾ ਦੁੱਖ-ਸੁੱਖ ਨਹੀਂ ਕੀਤਾ, ਕਦੇ ਇਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਸੁੱਖੀ: ਪਰ ਭਾਬੀ, ਤੈਨੂੰ ਬੇਬੇ 'ਤੇ ਵਾਧੂ ਗੁੱਸਾ ਤਾਂ ਆਉਂਦਾ ਹੀ ਹੋਣਾ? ਪੰਮੀ: ਨਹੀਂ, ਮੇਰਾ ਬਾਪੂ ਕਹਿੰਦਾ ਹੁੰਦਾ ਸੀ ਸਾਨੂੰ, ਜਦੋਂ ਅਸੀਂ ਛੋਟੇ ਸੀ, ਕੁੜੀਏ, ਕਿਸੇ 'ਤੇ ਨਿਗਾਹ ਨਾ ਰੱਖੋ, ਆਪਦੇ ਕਰਮਾਂ 'ਤੇ ਨਿਗਾਹ ਰੱਖੋ, ਆਪਣੇ ਕਰਮ ਹੀ ਅੱਗੇ ਦਰਗਾਹੇ ਜਾਣੇ ਐ। ਇਸ ਕਰਕੇ ਬੇਬੇ ਕੀ ਕਹਿੰਦੀ ਐ, ਕਦੇ ਕੌਲਿਆ ਨਹੀਂ। ਕਿਉਂ ਇਹ ਆਪਦਾ ਆਪਦਾ ਕਰਮ ਹੈ, ਜਿਹੜਾ ਬੇਬੇ ਕਰਦੀ ਐ ਇਹ ਉਹਨਾਂ ਦੇ ਹਿੱਸੇ ਦਾ ਹੈ ਤੇ ਜਿਹੜਾ ਮੇਰੇ ਕੋਲੋਂ ਹੋਣਾ ਉਹ ਮੇਰੇ ਹਿੱਸੇ ਦਾ। ਧੰਨ ਕੌਰ ਚੌਂਕੇ ਵੱਲ ਵੇਖਦੀ ਹੈ ਤੇ ਆਪਣੇ ਮਨ ਵਿੱਚ ਸੋਚ ਕੇ ਕਹਿੰਦੀ ਹੈ। ਧੰਨ ਕੌਰ: ਹਾਂ ਸੀ, ਗੱਲਾਂ ਤਾਂ ਸਿਆਣੀਆਂ ਕਰੀ ਜਾਂਦੀ ਐ, ਕੱਲ੍ਹ ਬਾਬਾ ਵੀ ਇਹੀ ਕਹਿੰਦਾ। ਪੰਮੀ: ਤੇ ਫਿਰ ਜਦੋਂ ਸਵੇਰੇ ਸੱਜਰੇ ਬਾਬਾ 4 ਵਜੇ ਕੀਰਤਨ ਕਰਦਾ, ਕਥਾ ਕਰਦਾ, ਗੁਰਬਾਣੀ ਪੜ੍ਹਦਾ, ਉਦੋਂ ਮੇਰਾ ਧਿਆਨ ਗੋਹਾ ਕੂੜਾ ਕਰਦੀ ਦਾ, ਬੌਕਰ ਮਾਰਦੀ ਦਾ ਉੱਧਰ ਹੀ ਹੁੰਦਾ। ਸੁੱਖੀ: ਚੱਲ ਚੰਗਾ ਭਾਬੀ, ਮੇਰਾ ਸਕੂਲ ਦਾ ਟਾਈਮ ਹੋ ਗਿਆ, ਮੈਂ ਜਾਂਦੀ ਹਾਂ। ਪੰਮੀ: ਚੰਗਾ, ਪੇਪਰ ਚੰਗਾ ਕਰਕੇ ਆਈਂ, ਬਾਬਾ ਜੀ ਮਿਹਰ ਕਰਨ ਤੇਰੇ। ਸੁੱਖੀ ਮੁਸਕਰਾਉਂਦੀ ਹੋਈ ਉੱਠ ਕੇ ਚੌਂਕੇ 'ਚੋਂ ਬਾਹਰ ਆ ਜਾਂਦੀ ਹੈ ਤੇ ਧੰਨ ਕੌਰ ਕੋਲੇ ਆਪਣਾ ਸਕੂਲ ਬੈਗ ਚੁੱਕ ਕੇ ਚਲੀ ਜਾਂਦੀ ਹੈ। ਧੰਨ ਕੌਰ ਉਸਨੂੰ ਜਾਂਦੀ ਨੂੰ ਵੇਖਦੀ ਰਹਿੰਦੀ ਹੈ। ਧੰਨ ਕੌਰ ਚੌਂਕੇ ਵੱਲ ਵੇਖਦੀ। ਪੰਮੀ ਚੌਂਕੇ ਵਿੱਚੋਂ ਬਾਹਰ ਆਉਂਦੀ ਹੈ ਤੇ ਪਸ਼ੂਆਂ ਨੂੰ ਪੱਠੇ ਪਾਉਣ ਲੱਗਦੀ ਹੈ। ਧੰਨ ਕੌਰ ਉਸਨੂੰ ਕੰਮ ਕਰਦੀ ਨੂੰ ਵੇਖਦੀ ਰਹਿੰਦੀ ਹੈ। ਰਾਤ ਦਾ ਸਮਾਂ, ਬੇਬੇ ਚੌਂਕੇ ਦੇ ਬਾਹਰ ਮੰਜੇ 'ਤੇ ਬੈਠੀ ਹੈ। ਪੰਮੀ ਚੌਂਕੇ ਵਿੱਚੋਂ ਸੁੱਖੀ ਨੂੰ ਥਾਲ ਵਿੱਚ ਰੋਟੀ ਪਾ ਰੱਖ ਕੇ ਫੜਾਉਂਦੀ ਹੈ। ਪੰਮੀ: ਸੁੱਖੀ, ਆਹ ਫੜ ਰੋਟੀ, ਬਾਹਰ ਬੇਬੇ ਨੂੰ ਫੜਾ ਆ। ਸੁੱਖੀ ਥਾਲ ਫੜ ਕੇ ਲਿਆ ਕੇ ਬੇਬੇ ਨੂੰ ਫੜਾ ਜਾਂਦੀ ਹੈ ਤੇ ਪੰਮੀ ਕੋਲ ਚੌਂਕੇ ਵਿੱਚ ਜਾ ਕੇ ਬਹਿ ਜਾਂਦੀ ਹੈ। ਬੰਤਾ ਬਾਹਰੋਂ ਆਉਂਦਾ ਤੇ ਬੇਬੇ ਦੇ ਮੰਜੇ 'ਤੇ ਬਹਿ ਜਾਂਦਾ। ਧੰਨ ਕੌਰ: ਆ ਗਿਆ ਪੁੱਤ? ਰੋਟੀ ਖਾਣ ਲੱਗ ਜਾਂਦੀ ਹੈ। ਬੰਤਾ: ਹਾਂ ਬੇਬੇ, ਜਿੰਨਾ ਚਿਰ ਝੋਨਾ ਕੱਢਿਆ ਨਹੀਂ ਜਾਂਦਾ ਓਨਾ ਚਿਰ ਹੀ ਔਖਾ ਰਹਿਣਾ, ਫਿਰ ਸਾਂਭਿਆ ਜਾਊਗਾ। ਸੁੱਖੀ ਆਉਂਦੀ ਹੈ। ਸੁੱਖੀ: ਬੇਬੇ, ਭਾਬੀ ਕਹਿੰਦੀ ਹੈ ਹੋਰ ਰੋਟੀ ਲੈਣੀ ਹੈ। ਧੰਨ ਕੌਰ: ਬਸ ਪੁੱਤ, ਆਹ ਭਾਂਡੇ ਲੈ ਜਾ। ਫੜਾ ਦਿੰਦੀ ਹੈ। ਸੁੱਖੀ: ਵੀਰੇ, ਪਾਣੀ ਲਿਆਵਾਂ? ਉਦੋਂ ਤੱਕ ਪੰਮੀ ਪਾਣੀ ਦਾ ਗਲਾਸ ਲੈ ਆਉਂਦੀ ਹੈ ਤੇ ਬੰਤਾ ਪਾਣੀ ਪੀਣ ਲੱਗ ਜਾਂਦਾ ਹੈ। ਸੁੱਖੀ ਥਾਲ ਲੈ ਕੇ ਚਲੀ ਜਾਂਦੀ ਹੈ। ਪੰਮੀ: ਜੀ, ਮੂੰਹ ਹੱਥ ਧੋ ਲਓ, ਮੈਂ ਰੋਟੀ ਲੈ ਕੇ ਆਉਣੀ ਹੈ, ਕਹਿ ਕੇ ਚਲੀ ਜਾਂਦੀ ਹੈ। ਧੰਨ ਕੌਰ: ਵੇ ਬੰਤਿਆ, ਤੇਰੀ ਬਹੂ ਤਾਂ ਗੁਰਬਾਣੀ ਜਾਣਦੀ ਐ ਵੇ, ਮੈਂ ਤਾਂ ਕਿਤੇ ਪਰਖ ਹੀ ਨਹੀਂ ਕੀਤੀ। ਬੰਤਾ: ਤੇ ਹੋਰ ਬੇਬੇ, ਤੇਰੀ ਬਹੂ ਬਾਹਲੀ ਸਿਆਣੀ ਐ, ਇਹੋ ਜਿਹੀ ਤਾਂ ਤੈਨੂੰ ਦੀਵਾ ਹੱਥ ਵਿੱਚ ਲੈ ਕੇ ਵੀ ਨਹੀਂ ਮਿਲਣੀ। ਉੱਚੀ ਉੱਚੀ ਹੱਸਦੀ ਐ। ਧੰਨ ਕੌਰ: ਵੇ ਇਹ ਤਾਂ ਪਾਠ ਵੀ ਕਰਦੀ ਐ। ਬੰਤਾ: ਹੋਰ ਬੇਬੇ, ਰੋਜ਼ ਕਰਦੀ ਐ। ਧੰਨ ਕੌਰ: ਵੇ ਅੱਛਾ। ਫਿਰ ਸੋਚੀਂ ਪੈ ਜਾਂਦੀ ਐ ਤੇ ਚੌਂਕਾ ਵੱਲ ਵੇਖਣ ਲੱਗ ਜਾਂਦੀ ਐ। ਬੰਤਾ ਕੋਲੋਂ ਉੱਠ ਕੇ ਮੂੰਹ ਹੱਥ ਧੋਣ ਚਲਾ ਜਾਂਦਾ ਹੈ। ਧੰਨ ਕੌਰ: ਐਨੀ ਸਿਆਣੀ ਮੇਰੀ ਬਹੂ ਐ ਤੇ ਮੈਂ ਐਵੇਂ ਹੀ ਉਹਨੂੰ ਕੌੜਾ ਫਿੱਕਾ ਬੋਲਦੀ ਰਹਿੰਦੀ ਐ। ਇੰਨੀ ਇੱਜ਼ਤ ਦਿੰਦੀ, ਮੂੰਹ 'ਚ ਵੀ ਮਿਠਾਸ, ਬੈਠਿਆਂ ਨੂੰ ਵੀ ਰੋਟੀ ਪਾਣੀ। ਮੇਰਾ ਤਾਂ ਫੇਰ ਘਰੇ ਹੀ ਸੋਨਾ ਹੈ ਤੇ ਮੈਂ ਤਾਂ ਕਦਰ ਹੀ ਨਹੀਂ ਕਰਦੀ। ਇਹੋ ਜਿਹੀ ਤਾਂ ਕਿਸੇ ਦੀ ਹੋਣੀ ਨਹੀਂ, ਇਹੋ ਜਿਹੀਆਂ ਮੇਰੀ ਐ। ਮੈਂ ਰੋਜ਼ ਗੁਰਦੁਆਰੇ ਜਾਂਦੀ ਆਂ, ਫਿਰ ਵੀ ਜੀਭ ਕੌੜੀ। ਗੁਰਬਾਣੀ ਦਾ ਰਸ ਕੀ ਹੁੰਦਾ ਹੈ, ਅੱਜ ਇਹਦੇ ਵਿੱਚ ਵੇਖਣ ਨੂੰ ਮਿਲਿਆ। ਉਦਾਸ ਜਿਹੀ ਹੋ ਕੇ ਚੌਂਕੇ ਵੱਲ ਵੇਖਣ ਲੱਗ ਜਾਂਦੀ ਹੈ। ਅਗਲੀ ਸਵੇਰ ਪੰਮੀ ਪਸ਼ੂਆਂ ਨੂੰ ਪੱਠੇ ਪਾ ਰਹੀ ਹੈ ਤੇ ਧੰਨ ਕੌਰ ਵਿਹੜੇ ਵਿੱਚ ਮੰਜੇ 'ਤੇ ਬੈਠੀ ਉਸ ਵੱਲ ਵੇਖਦੀ ਰਹਿੰਦੀ ਹੈ। ਫਿਰ ਕੁਝ ਸਮੇਂ ਬਾਅਦ ਧੰਨ ਕੌਰ: ਨੀ ਬਹੂ ਪੰਮੀ, ਖੁਰਲੀ ਕੋਲ ਆਵਾਜ਼ ਦਿੰਦੀ ਹੈ। ਪੰਮੀ: ਆਈ ਬੇਬੇ ਜੀ। ਹੱਥ ਧੋ ਕੇ ਤੇ ਫਿਰ ਕੋਲ ਆ ਕੇ। ਪੰਮੀ: ਹਾਂਜੀ ਬੇਬੇ। ਧੰਨ ਕੌਰ ਉਸ ਨੂੰ ਮੰਜੇ 'ਤੇ ਬੈਠਣ ਦਾ ਇਸ਼ਾਰਾ ਕਰਦੀ ਹੈ। ਪੰਮੀ ਕੁਝ ਦੂਰੀ 'ਤੇ ਮੰਜੇ ਦੇ ਕੋਲ ਬੈਠ ਜਾਂਦੀ ਹੈ। ਧੰਨ ਕੌਰ: ਨੀ ਨੇੜੇ ਹੋ ਕੇ ਬਹਿ ਜਾ, ਮੈਂ ਕਿਹੜਾ ਤੈਨੂੰ ਖਾਨੀ ਆਂ। ਪੰਮੀ: ਨਹੀਂ ਬੇਬੇ ਜੀ, ਮੇਰੇ ਲੀੜੇ ਗੰਦੇ ਹੋ ਗਏ ਖੁਰਲੀ 'ਤੇ। ਤੁਸੀਂ ਨਹਾ ਧੋ ਕੇ ਗੁਰਦੁਆਰਾ ਸਾਹਿਬ ਤੋਂ ਆਏ ਹੋ, ਤੁਹਾਡੇ ਲੀੜੇ ਨਾ ਗੰਦੇ ਹੋ ਜਾਣ, ਮੈਂ ਤਾਂ ਕਰਕੇ। ਪੰਮੀ ਨੀਵੀਂ ਪਾਈ ਬੈਠੀ ਰਹਿੰਦੀ ਹੈ। ਧੰਨ ਕੌਰ ਉਸ ਨੂੰ ਧਿਆਨ ਨਾਲ ਵੇਖਦੀ ਰਹਿੰਦੀ ਹੈ। ਧੰਨ ਕੌਰ: ਨੀ ਬਹੂ, ਮੈਂ ਤੈਨੂੰ ਕਿੰਨਾ ਕੁਝ ਕਹਿੰਦੀ ਐ, ਤੂੰ ਚੁੱਪ-ਚਾਪ ਸੁਣ ਲੈਂਦੀ ਐ, ਕਦੇ ਵੀ ਜਵਾਬ ਨਹੀਂ ਦਿੰਦੀ। ਹਾਂ, ਮਿੱਡੋ ਦੀ ਬਹੂ ਤਾਂ ਇੱਕ ਦੀਆਂ ਚਾਰ ਸੁਣਾਉਂਦੀ ਐ। ਫਿਰ ਵੀ ਪੰਮੀ ਵੱਲ ਧਿਆਨ ਨਾਲ ਵੇਖਦੀ ਹੈ। ਪੰਮੀ ਨੀਵੀਂ ਪਾਈ ਬੈਠੀ ਰਹਿੰਦੀ ਤੇ ਫਿਰ ਅੱਖਾਂ ਭਰ ਆਉਂਦੀ ਹੈ। ਪੰਮੀ: ਮੈਂ ਇੱਕ ਦੀਆਂ ਚਾਰ ਸੁਣਾ ਕੇ ਬੇਬੇ ਜੀ ਜਾਣਾ ਕਿੱਥੇ ਐ, ਨਾ ਮੇਰੀ ਮਾਂ ਨਾ ਪਿਓ। ਧੰਨ ਕੌਰ: ਜੇ ਤੇਰੀ ਮਾਂ ਪਿਓ ਹੁੰਦਾ ਫੇਰ? ਮੈਂ ਫੇਰ ਵੀ ਨਹੀਂ ਸੁਣਾਉਣੀਆਂ ਸੀ ਬੇਬੇ ਜੀ। ਧੰਨ ਕੌਰ: ਕਿਉਂ, ਡਰ ਲੱਗਦਾ ਮੇਰੇ ਤੋਂ? ਪੰਮੀ: ਨਹੀਂ ਬੇਬੇ ਜੀ, ਡਰ ਆਪਦੀ ਜਗ੍ਹਾ ਹੈ, ਤੁਸੀਂ ਮੇਰੀ ਮਾਂ ਵਰਗੇ ਹੋ। ਤੁਸੀਂ ਕਹਿ ਲਿਆ, ਮਾਂ ਨੇ ਕਹਿ ਲਿਆ, ਇੱਕ ਹੀ ਗੱਲ ਹੈ। ਆਪਦੇ ਘਰੇ ਵੀ ਤਾਂ ਧੀਆਂ ਮਾਂ ਪਿਓ ਦੀਆਂ ਝਿੜਕਾਂ ਜਰਦੀਆਂ ਹੀ ਆ। ਪੰਮੀ ਅੱਖਾਂ ਪੂੰਝਦੀ ਤੇ ਧੰਨ ਕੌਰ ਉਸ ਨੂੰ ਧਿਆਨ ਨਾਲ ਵੇਖਦੀ। ਧੰਨ ਕੌਰ: ਅੱਛਾ, ਤੈਨੂੰ ਬੁਰਾ ਨਹੀਂ ਲੱਗਦਾ? ਪੰਮੀ: ਨਹੀਂ ਬੇਬੇ ਜੀ। ਧੰਨ ਕੌਰ ਮੁਸਕਰਾਉਂਦੀ ਹੋਈ ਉਸ ਵੱਲ ਵੇਖਦੀ ਹੈ। ਧੰਨ ਕੌਰ: ਧੀਏ, ਮੈਂ ਤਾਂ ਕਦੇ ਤੇਰੇ ਗੁਣਾਂ ਦੀ ਪਰਖ ਹੀ ਨਹੀਂ ਕੀਤੀ। ਪੰਮੀ ਇੱਕਦਮ ਸਿਰ ਚੁੱਕ ਕੇ ਧੰਨ ਕੌਰ ਵੱਲ ਵੇਖਦੀ। ਧੰਨ ਕੌਰ: ਮੈਨੂੰ ਮਾਫ਼ ਕਰ ਦੇ ਧੀਏ, ਤੂੰ ਤਾਂ ਮੈਨੂੰ ਮਾਂ ਸਮਝਿਆ, ਪਰ ਮੈਂ ਤੈਨੂੰ ਧੀ ਨਹੀਂ ਸਮਝਿਆ। ਧੰਨ ਕੌਰ ਨੀਵੀਂ ਪਾ ਲੈਂਦੀ ਹੈ। ਪੰਮੀ: ਨਹੀਂ ਨਹੀਂ ਬੇਬੇ ਜੀ, ਮਾਫ਼ੀ ਨਾ ਮੰਗੋ। ਮਾਪੇ ਧੀਆਂ ਕੋਲ ਮਾਫ਼ੀ ਨਹੀਂ ਮੰਗਦੇ ਹੁੰਦੇ, ਸਗੋਂ ਹਰ ਚੰਗੀ ਮਾੜੀ ਗੱਲ ਤੋਂ ਝਿੜਕ ਕੇ ਹਟਾਉਂਦੇ ਹੁੰਦੇ ਹੈ। ਧੰਨ ਕੌਰ: ਨਾ ਧੀਏ, ਹੁਣ ਤਾਂ ਤੂੰ ਵੀ ਮੈਨੂੰ ਸੁੱਖੀ ਵਰਗੀ ਐ। ਅੱਜ ਤੋਂ ਤੂੰ ਮੇਰੀ ਨੂੰਹ ਨਹੀਂ, ਧੀ ਐ। ਪੰਮੀ: ਸੱਚੀ ਬੇਬੇ ਜੀ? ਧੰਨ ਕੌਰ ਉਸ ਨੂੰ ਜੱਫੀ ਵਿੱਚ ਲੈਣ ਲਈ ਬਾਹਾਂ ਖੋਲ੍ਹਦੀ ਹੈ। ਧੰਨ ਕੌਰ: ਧੀਏ, ਤੂੰ ਤਾਂ ਪ੍ਰਭਾਤ ਫੇਰੀ ਤੇ ਮੈਨੂੰ ਹਨੇਰੇ ਵਿੱਚੋਂ ਪ੍ਰਭਾਤ ਵਿੱਚੋਂ ਲੈ ਆਈ ਐ। ਤੂੰ ਮੈਨੂੰ ਨਵਾਂ ਸਵੇਰਾ ਵਿਖਾਇਆ। ਪੰਮੀ ਭੱਜ ਕੇ ਉਸਦੇ ਗਲੇ ਲੱਗ ਜਾਂਦੀ ਹੈ। ਧੰਨ ਕੌਰ: ਹੁਣ ਤਾਂ ਆਪਾਂ ਮਾਵਾਂ ਧੀਆਂ ਇਕੱਠੀਆਂ ਪ੍ਰਭਾਤ ਫੇਰੀ ਤੇ ਜਾਇਆ ਕਰਾਂਗੀਆਂ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।